ਹਾਂਜੀ ਦੋਸਤੋ, ਅੱਜ ਆਪਾਂ ਹਲਦੀ ਬਾਰੇ, ਹਲਦੀ ਰੋਗ ਜਿਹੜਾ ਹੈਗਾ ਝੋਨੇ ਦਾ, ਉਸ ਬਾਰੇ ਗੱਲ ਕਰਾਂਗੇ, ਜਿਸ ਨੂੰ ਝੂਠੀ ਕੰਗਿਆਰੀ ਵੀ ਕਿਹਾ ਜਾਂਦਾ ਹੈ। ਜਿਹੜੇ ਇਹ ਰੋਗ ਹੈ, ਬਿਮਾਰੀ ਨਾਲ ਮੁੰਜਰਾਂ ਵਿੱਚ ਦਾਣੇ ਬਣਨ ਸਮੇਂ ਕੁਝ ਦਾਣਿਆਂ ਦੀ ਥਾਂ ਪੀਲੀ ਗੋਲੀਆਂ ਬਣ ਜਾਂਦੀਆਂ ਹਨ। ਤਾਂ ਇਸ ਬਿਮਾਰੀ ਦਾ ਜਿਹੜਾ ਹਮਲਾ ਬੂਟਿਆਂ ਦੇ ਗੋਭ ਬਣਨ ਤੋਂ ਸਮੇਂ ਤੋਂ ਫੁੱਲ ਪੈਣ ਦੇ ਸਮੇਂ ਦੇ ਵਿਚਕਾਰ ਹੁੰਦਾ ਹੈ। ਫੁੱਲ ਪੈਣ ਸਮੇਂ ਹਵਾ ਵਿੱਚ ਵਧੇਰੇ ਜਿਹੜੀ ਨਮੀ ਆ ਜਾਂਦੀ ਹੈ ਜਾਂ ਬੱਦਲਵਾਈ ਜਾਂ ਕਹਿ ਲਓ ਹਲਕੀ ਬਾਰਿਸ਼ ਹੋ ਗਈ, ਇਸ ਨਾਲ ਜਿਹੜਾ ਹੈਗਾ ਸਮਾਂ ਬਹੁਤ ਅਨੁਕੂਲ ਹੁੰਦਾ ਜਿਹੜੀ ਉੱਲੀ ਹੁੰਦੀ। ਤਾਂ ਇੱਦਾਂ ਦੀ ਵੀਡੀਓ ਦੇਖਣ ਲਈ ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਦਾ ਬਟਨ ਦਬਾਓ। ਤੇ ਹਾਂਜੀ, ਇਹ ਜਿਹੜਾ ਹੈਗਾ ਹਲਦੀ ਰੋਗ ਦੀ ਜਿਹੜੀ ਫੋਟੋ ਹੈਗੀ ਤੁਹਾਡੇ ਸਾਹਮਣੇ ਹੈਗੀ ਹੈ। ਤਾਂ ਇਸ ਤਰ੍ਹਾਂ ਜਿਹੜੀ ਹਲਦੀ ਦੇ ਜਿਹੜੀ ਗੋਲੀਆਂ, ਜਿਵੇਂ ਮੈਂ ਕਹਿ ਰਿਹਾ, ਪੀਲੇ ਰੰਗ ਦੀਆਂ ਜਿਹੜੀ ਗੋਲੀਆਂ ਬਣ ਜਾਂਦੀ ਹੈ, ਤੁਹਾਡੇ ਸਾਹਮਣੇ ਬਣੀਆਂ ਹੋਈਆਂ। ਤਾਂ ਦੋਸਤੋ, ਇਸ ਤਰ੍ਹਾਂ ਇਹ ਜਿਹੜਾ ਰੋਗ ਹੈਗਾ, ਹਲਕੀ ਬਾਰਿਸ਼ ਹੋ ਗਿਆ ਜਾਂ ਫਿਰ ਨਮੀ ਦਾ ਮੌਸਮ ਮਾਤਰਾ ਹੋ ਗਈ, ਉਹ ਇਹ ਜਿਹੜੇ ਅਨੁਕੂਲ ਹਾਲਾਤ ਹੁੰਦੇ ਉਹਨਾਂ 'ਚ ਇਹ ਬਿਮਾਰੀ ਜਿਹੜੀ ਬਣ ਜਾਂਦੀ ਹੈ। ਤਾਂ ਇਸ ਦਾ ਜਿਹੜਾ ਨਿਵਾਰਨ ਕਰਨਾ, ਉਸ ਲਈ ਆਪਾਂ ਨੂੰ ਜਿਹੜਾ ਹੈਗਾ ਚਾਰ ਸੌ ਮਿਲੀਲੀਟਰ ਗਿਲੀਓ ਵੇ ਜਿਹੜੀ ਹੈਗੀ ਹੈ ਅਠਾਰਾਂ ਪੁਆਇੰਟ ਛਿਹੱਤਰ ਐਸ ਸੀ ਇਹ ਜਿਹੜੀ ਹੈਗੀ ਹੈ, ਜਾਂ ਫਿਰ ਪੰਜ ਸੌ ਗ੍ਰਾਮ ਕੋਸਾਈਡ ਜਿਹੜੀ ਛਿਆਲੀ ਡੀ ਐਫ ਹੋ ਗਈ, ਉਸ ਨੂੰ ਦੋ ਸੌ ਲੀਟਰ ਪਾਣੀ ਵਿੱਚ ਘੋਲ ਕੇ ਜਿਹੜੀ ਪ੍ਰਤੀ ਏਕੜ ਦੇ ਹਿਸਾਬ ਨਾਲ ਛਿੜਕਾਅ ਕਰ ਲੈਣਾ ਹੈ। ਆਮ ਤੌਰ 'ਤੇ ਕਿਸਾਨ ਜਿਹੜੇ ਹੈਗੇ ਉੱਲੀ ਨਾਸ਼ਕ ਦਾ ਜਿਹੜੇ ਛਿੜਕਾਅ ਬਿਮਾਰੀ ਖੇਤੀ ਵਿੱਚ ਨਜ਼ਰ ਆਉਣ ਸਮੇਂ ਕਰਦੇ ਹਨ, ਜੋ ਕਿ ਇਸ ਬਿਮਾਰੀ ਨੂੰ ਰੋਕਣ ਲਈ ਜਿਹੜੇ ਹੈਗਾ ਸਾਜ਼ ਨਹੀਂ ਹੁੰਦਾ। ਤਾਂ ਇਹ ਜਿਹੜੀਆਂ ਕੁਛ ਗੱਲਾਂ ਹੈਗੀਆਂ ਜਿਨ੍ਹਾਂ ਨੂੰ ਧਿਆਨ ਵਿੱਚ ਰੱਖ ਕੇ ਤੁਸੀਂ ਇਸ ਬਿਮਾਰੀ ਦੀ ਰੋਕਥਾਮ ਕਰ ਸਕਦੇ ਹੋ।